ਪੰਜਾਬ ਦੀ ਸ਼ਾਨ, ਪੰਜਾਬੀ ਵਿਰਸਾ, ਤੀਆਂ ਦਾ ਤਿਉਹਾਰ। ਜੀ ਹਾਂ, ਸੌਣ ਦਾ ਮਹੀਨਾ ਹੋਵੇ ਤੇ ਤੀਆਂ ਦਾ ਤਿਉਹਾਰ ਨਾ ਹੋਵੇ। ਤੀਆਂ ਦਾ ਵਿਰਸਾ ਜਿਹੜਾ ਆ ਸਾਡਾ ਪੰਜਾਬ ਭੁੱਲਦਾ ਜਾ ਰਿਹਾ ਪਛ, ਪਰ ਕਈ ਜਿਹੜੇ ਇਹ ਜਿਹੜਾ ਤਿਉਹਾਰ ਨੂੰ ਆ ਇੱਥੇ ਮਨਾ ਰਹੇ ਨੇ। ਅੱਜ ਅਸੀਂ ਪਹੁੰਚੇ ਆ ਅਮਰੀਕਨ ਇੰਸਟੀਚਿਊਟ ਦੇ ਵਿੱਚ, ਜਿੱਥੇ ਕਿ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ, ਗਿੱਧੇ ਬੋਲੀਆਂ ਪਾਏ ਜਾ ਰਹੇ ਨੇ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਇਸ ਤੀਆਂ ਦੇ ਤਿਉਹਾਰ ਦੇ ਵਿੱਚ।
ਕਦੀ ਮਾਂ ਪੁੱਛਦੀ ਕਿ ਕੌਣ ਚਵਾਰੇ ਵਿੱਚ ਬੋਲੇ, ਇੱਕ ਮੈਂ ਮੈਂ ਬੋਲਾਂ, ਦੂਜਾ ਚੜਕੇ ਦੀ ਬੋਲੇ। ਜਾਨ ਬਚਾ ਮਿੱਤਰਾ, ਉਹ ਤੱਕਦੇ ਦੇ ਬੱਲੇ, ਜਾਨ ਬਚਾ ਮਿੱਤਰਾ, ਉਹ ਤੱਕਦੇ ਦੇ ਬੱਲੇ, ਜਾਨ ਬਚਾ ਮਿੱਤਰਾ। ਮਾਈਆਂ ਦੇ ਸਾਹਮਣੇ ਉੱਚਾ ਚਵਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੈਂ ਰੱਖਣਾ ਨੇ ਆਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੈਂ ਰੱਖਣਾ ਨੇ ਆਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ। ਮਾਵਾਂ ਵਰਗੀ ਤੂੰ ਨੀ ਵੱਡੀ ਪਰਜਾਈ, ਮਾਵਾਂ ਵਰਗੀ ਤੂੰ ਨੀ ਵੱਡੀ ਪਰਜਾਈ। ਪਹਿਲਾਂ ਸੋਨੇ ਵਾਲੀ ਦੇਸੀ ਲੱਪ ਲੱਪ ਸੋਨਾ, ਆਣੇ ਕਿਉਂ ਪਾਰੇ ਮੁੱਕੇ ਸੋਨੇ ਵਾਲੀ, ਅਰੇ ਆਸ਼ਕਾਂ ਮੁੱਕੇ ਸੋਨੇ ਵਾਲੀ। ਫਿਰ ਕੱਟਿਆ ਮੋਟਰਾ ਪੀ ਪੀ ਪੀ, ਫਿਰ ਕੱਟਿਆ ਮੋਟਰਾ, ਫਿਰ ਕੱਟਿਆ ਮੋਟਰਾ ਪੀ ਪੀ ਪੀ, ਫਿਰ ਕੱਟਿਆ ਮੋਟਰਾ ਪਾ ਪਾ ਪਾ। ਤੇਰੇ ਬੂਹੇ ਅੱਗੇ ਢੋਲੀ ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰੀ ਰੋਜ਼ ਦਾ ਮਾਸੀ, ਫਿਸਲ ਗਿਆ ਨੀ ਮੇਰੀ ਰੋਜ਼ ਦਾ ਮਾਸੀ, ਫਿਸਲ ਗਿਆ। ਪਾਸੇ ਸੇਕਦਾ ਨੀ, ਆਉਂਦਾ ਦੇਖਦਾ ਨੀ, ਪਾਸੇ ਸੇਕਦਾ ਨੀ, ਸੱਸ ਲੜਦੀ ਤੇ ਸਹੁਰਾ ਕੰਧਾਂ ਦੇਖਦਾ ਨੀ, ਸੱਸ ਲੜਦੀ ਤੇ ਸਹੁਰਾ ਕੰਧਾਂ ਦੇਖਦਾ ਨੀ, ਸੱਸ ਲੜਦੀ ਤੇ ਸਹੁਰਾ। ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ। ਤੋੜ ਤੋੜ ਸੀਟੀਆਂ ਵਜਾਇਆ ਕਰੋ, ਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਨੀ ਅੱਜ ਕੱਲ੍ਹ ਖਾਂਦੀ ਖਿਚੜੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਖਿਚੜੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਖਿਚੜੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ। ਪਰ ਪੱਟੀਆਂ ਪਾਈ ਚੂੜਾ ਛੱਡ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ।
ਮੁੰਡਾ ਪੜ੍ਹਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ, ਚੱਲ ਨੀ ਜਦ ਮੁੰਡਾ ਫੇਲ ਹੋ ਗਿਆ, ਨੀ ਜਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸੈਨ ਤਾਂ ਮਾਰੇ, ਫੇਲ ਕਰਾਤਾ ਨੀ ਤੈ ਲੱਭੇ ਮੁਟਿਆਰੇ, ਫੇਲ ਕਰਾਤਾ ਨੀ ਤੈ ਲੱਭੇ ਮੁਟਿਆਰੇ, ਫੇਲ ਕਰਾਤਾ ਨੀ ਤੈ ਲੱਭੇ ਮੁਟਿਆਰੇ, ਫੇਲ ਕਰਾਤਾ ਨੀ।